ਜਿਹੜੇ ਕਰ ਦਿੱਤੇ ਗਏ, ਸਾਨੂੰ ਦੇਖ ਕੇ ਲੌਕ ਅਪ ਕਰ ਦਿੱਤਾ ਗਿਆ। ਪਰ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਕਮ ਸੇ ਕਮ ਇਹ ਹੋਇਆ ਕਿ ਇਹ VIP ਵਾਰਡ ਖੁੱਲ੍ਹ ਗਈ ਆਮ ਲੋਕਾਂ ਲਈ। ਡਾਕਟਰ ਇੰਨੇ ਦਬਾਅ ਹੇਠ ਹੈ ਇੱਥੇ ਗੁਰੂ ਨਾਨਕ ਹਸਪਤਾਲ ਦੇ ਕਿ ਇੱਥੇ ਬੁਰਾ ਹਾਲ ਹੋ ਚੁੱਕਿਆ ਕਿ ਹੈਰਾਨ ਹੋਵੋਗੇ ਕਿ ਡੇਢ ਮਹੀਨੇ ਤੋਂ ਜਿਹੜਾ ਇੱਥੇ ਕੈਦੀ ਜਿਹੜਾ ਬਿਠਾਇਆ ਜਾ ਰਿਹਾ, ਕੋਈ ਮੇਜਰ ਸਰਜਰੀ ਨਹੀਂ, ਕੋਈ ਕਿਸੇ ਤਰ੍ਹਾਂ ਦੀ। ਆਮ ਲੋਕਾਂ ਨੂੰ ਤੇ ਇੱਥੇ ਇਲਾਜ ਛੇਤੀ ਕਿਤੇ ਮਿਲਦਾ ਨਹੀਂ। ਸਾਬਕਾ ਡਿਪਟੀ ਸੀਐਮ ਓਪੀ ਸੋਨੀ, ਜਦੋਂ ਉਹਨਾਂ ਤੇ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕੀਤਾ ਸੀ, ਉਹ ਵੀ ਇੱਥੇ ਆਰਾਮ ਫਰਮਾਉਂਦੇ ਹੁੰਦੇ ਸੀ।
ਸੋ ਇਸ ਵਾਰੀ ਆਪਾਂ ਇੱਕ ਵਾਰੀ ਫੇਰ ਤੋਂ ਮੌਜੂਦ ਹਾਂ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ, ਜਿੱਥੇ ਕਿ ਆਪਾਂ ਪਿਛਲੀ ਵਾਰੀ ਤੁਹਾਨੂੰ ਵਿਖਾਇਆ ਸੀ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਇੱਥੇ ਹਸਪੀਟਲ ਦੇ ਵਿੱਚ VIP treatment ਮਿਲ ਰਿਹਾ ਤੇ ਅੱਜ ਵੀ ਆਪਾਂ ਫੇਰ ਤੋਂ ਆਏ ਹਾਂ, ਵੇਖਦੇ ਹਾਂ ਕਿ ਕੀ ਉਹਨਾਂ ਨੂੰ ਫੇਰ ਤੋਂ VIP treatment ਮਿਲ ਰਿਹਾ ਜਾਂ ਕਿਸ ਤਰੀਕੇ ਦਾ ਇਲਾਜ ਜਿਹੜਾ ਉਹਨਾਂ ਦਾ ਇੱਥੇ ਕੀਤਾ ਜਾ ਰਿਹਾ। ਗੱਲਬਾਤ ਕਰਨ ਲਈ ਸਾਡੇ ਨਾਲ ਫੇਰ ਤੋਂ ਨੇ ਸੀਨੀਅਰ ਜਰਨਲਿਸਟ ਰਾਹੁਲ ਕੁੰਜ ਜੀ। ਸਰ, ਬਹੁਤ ਬਹੁਤ ਸਵਾਗਤ। ਗੁਰੂ ਨਾਨਕ ਦੇਵ ਹਸਪੀਟਲ 'ਚ ਪਿਛਲੀ ਵਾਰੀ ਇੱਕ ਵੀਡੀਓ ਕੀਤੀ ਗਈ ਸੀ, ਜਿਹਦੇ ਵਿੱਚ ਆਪਾਂ ਦਿਖਾਇਆ ਗਿਆ ਸੀ ਕਿ ਜਿਹੜੇ ਕੋਰਟ ਵੱਲੋਂ ਮੁਲਜ਼ਮ ਜਿਨ੍ਹਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਸੀ, ਉਹ ਜੇਲ੍ਹ ਜਾਣ ਦੇ ਬਜਾਏ ਇੱਥੇ ਗੁਰੂ ਨਾਨਕ ਦੇਵ ਹਸਪੀਟਲ 'ਚ VIP
ਬਿਲਕੁਲ ਸੌਮਿਆ, ਮੈਂ ਦੱਸਣਾ ਚਾਹੁੰਦਾ ਕਿ ਇੱਥੇ ਅਸੀਂ ਪਿਛਲੇ 2-3 ਦਿਨ ਪਹਿਲਾਂ ਹੀ ਇੱਥੇ ਆਏ ਸੀ ਤਾਂ ਸਾਨੂੰ ਪਤਾ ਲੱਗਾ ਸੀ ਮੈਡੀਕਲ ਕਾਲਜ ਦੇ ਜਿਹੜੇ ਪ੍ਰਿੰਸੀਪਲ ਨੇ ਡਾਕਟਰ ਰਾਜੀਵ ਦੇਵਗਨ ਡਾਇਰੈਕਟਰ, ਉਹਨਾਂ ਦਾ ਜਿਹੜਾ ਰੀਅਲ ਬ੍ਰਦਰ ਹੈ ਨਰੇਸ਼ ਕੁਮਾਰ, ਉਹ ਇੱਥੇ ਦਾਖਲ ਕੀਤਾ ਗਿਆ ਸੀ, ਕੈਦੀ ਹੈ ਗੋਇੰਦਵਾਲ ਸਾਹਿਬ ਜੇਲ੍ਹ ਦਾ। ਤਾਂ ਉਸ ਤੋਂ ਬਾਅਦ ਕਾਫੀ ਇਹ ਜਿਹੜਾ ਮਾਮਲਾ ਸੁਰਖੀਆਂ 'ਚ ਆਇਆ ਸੀ, ਸੀਨੀਅਰ ਅਧਿਕਾਰੀਆਂ ਤੱਕ ਇਹ ਮਾਮਲਾ ਪਹੁੰਚਿਆ। ਤਾਂ ਮੈਂ ਤੁਹਾਨੂੰ ਦਿਖਾ ਸਕਦਾ ਜਿਹੜਾ ਕਮਰਾ, ਜਿਹੜੀ ਇਹ ਵਾਰਡ ਹੈ VIP swine flu ਵਾਲੀ ਵਾਰਡ।
ਅੱਜ ਪਰਦਾ ਵੀ ਖੁੱਲ੍ਹਾ ਹੋਇਆ, ਉਸ ਦਿਨ ਲੌਕ ਸੀ।
ਬਿਲਕੁਲ, ਉਸ ਦਿਨ ਪਰਦੇ ਜਿਹੜੇ ਕਰ ਦਿੱਤੇ ਗਏ, ਸਾਨੂੰ ਦੇਖ ਕੇ ਲੌਕ ਅਪ ਕਰ ਦਿੱਤਾ ਗਿਆ। ਪਰ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਕਮ ਸੇ ਕਮ ਇਹ ਹੋਇਆ ਕਿ ਇਹ VIP ਵਾਰਡ ਖੁੱਲ੍ਹ ਗਈ ਆਮ ਲੋਕਾਂ ਲਈ। ਤਾਂ ਉਸ ਤੋਂ ਬਾਅਦ ਅਸੀਂ ਅੰਦਰ ਜਾ ਕੇ ਵੀ ਦੇਖਾਂਗੇ ਕਿ ਇੱਥੇ ਜਿਹੜੇ ਦੋ ਕੈਦੀ ਜਿਹੜੇ ਸਨ, ਉਦਣ ਜਾਣਕਾਰੀ ਮਿਲੀ ਸੀ ਕਿ ਐਮਐਲਏ ਜਿਹੜੇ, ਜਿਨ੍ਹਾਂ ਨੂੰ ਸਜ਼ਾ ਹੋਈ ਹੈ 4 ਸਾਲ ਦੀ, ਹਲਕਾ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ, ਤਾਂ ਉਹ ਇੱਥੇ ਮਤਲਬ ਕਿ ਆਪਣਾ ਯੂਨਿਟ ਨੰਬਰ 2 ਜਿਹੜੀ ਹੈ, ਆਰਥੋ ਡਾਕਟਰ ਜਸਪਾਲ ਸਿੰਘ, ਉਹਨਾਂ ਦੇ ਸੁਪਰਵਿਜ਼ਨ ਉਹਨਾਂ ਦਾ ਇਲਾਜ ਚੱਲ ਰਿਹਾ। ਕੀ ਇਲਾਜ ਚੱਲ ਰਿਹਾ ਇਹ ਤਾਂ ਡਾਕਟਰ ਸਾਹਿਬ ਦੱਸ ਸਕਦੇ, ਪਰ ਮੇਰੀ ਡਾਕਟਰ ਸਾਹਿਬ ਨਾਲ ਦੋ ਤਿੰਨ ਵਾਰੀ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ, ਨਾ ਹੀ ਫੋਨ ਚੁੱਕਿਆ।
ਠੀਕ ਹੈ।
ਮਤਲਬ ਕਿ ਡਾਕਟਰ ਇੰਨੇ ਦਬਾਅ ਹੇਠ ਹੈ ਇੱਥੇ ਗੁਰੂ ਨਾਨਕ ਹਸਪਤਾਲ ਦੇ ਕਿ ਇੱਥੇ ਬੁਰਾ ਹਾਲ ਹੋ ਚੁੱਕਿਆ ਕਿ ਜੋ ਉੱਤੋਂ ਆਰਡਰ ਆਉਂਦੇ ਨੇ, ਚਾਹੇ ਬੰਦਾ ਬਿਲਕੁਲ ਸਹੀ ਹੈ, ਬਸ ਇੱਥੇ ਵੀਆਈਪੀ ਜਿਹੜੇ ਵੀਵੀਆਈਪੀ ਲੋਕ ਨੇ ਉਹ ਇੱਥੇ ਆਰਾਮ ਫਰਮਾਉਣ ਆਉਂਦੇ ਨੇ ਬਿਮਾਰੀ ਦਾ ਬਹਾਨਾ ਮਾਰ ਕੇ। ਇਹ ਅੱਜ ਦਾ ਨਹੀਂ, ਕਾਫੀ ਸਾਲਾਂ ਦਾ ਕੰਮ ਚੱਲ ਰਿਹਾ। ਇਹ ਕਮਰਾ ਸੀ ਜਿੱਥੇ ਐਮਐਲਏ ਸਾਹਿਬ ਜਿਹੜੇ ਉਦੋਂ ਹੈਗੇ ਸੀਗੇ, ਇਹ ਕਮਰਾ ਤੁਸੀਂ ਦੇਖ ਸਕਦੇ, ਪਰ ਅੱਜ ਇੱਥੇ ਬਿਲਕੁਲ ਨਹੀਂ ਉਹ ਔਰ ਜਿਹੜਾ ਇਲਾਜ ਉਹਨਾਂ ਦਾ
ਸਰ, ਇੱਕ ਗੱਲ ਮੈਂ ਇੱਧਰ ਨੋਟ ਕੀਤੀ ਹੈ ਕਿ ਜਿੱਦਾਂ ਆਪਾਂ ਪੇਸ਼ੈਂਟ ਦੇ ਰੂਮਸ 'ਚ ਹੁੰਦੇ ਆ, ਉੱਥੇ ਕਿਚਨ ਨਹੀਂ ਹੁੰਦੀ ਤੇ ਇੱਧਰ ਵੇਖੋ।
ਨਾ ਦੇਖੋ ਜੀ, ਬਿਲਕੁਲ ਇੱਥੇ ਪ੍ਰੋਪਰ ਵੀਆਈਪੀ ਨਾ, ਵੀਆਈਪੀ ਸਹੂਲਤਾਂ ਦੇਖੋ ਮਿਲ ਰਹੀਆਂ ਨੇ ਕਿ ਮਤਲਬ ਕਿ ਆਪਣਾ ਘਰ ਦਾ ਸਮਾਨ ਲੈ ਕੇ ਪ੍ਰੋਪਰ ਇੱਕ ਕਮਰਾ ਨਹੀਂ ਤੇ ਆਮ ਏਸੀ ਰੂਮ ਹੈ। ਤੁਸੀਂ ਦੇਖ ਸਕਦੇ ਹੋ ਕਿ ਏਸੀ ਵੀ, ਸਪਲਿਟ ਏਸੀ ਇੱਥੇ ਬਿਲਕੁਲ ਜਿਹੜਾ ਲੱਗਾ
ਤੇ ਅਲਮਾਰੀ ਵੀ ਪ੍ਰੋਪਰ ਹੈ, ਤਾਂ ਕਿ ਇਹ ਵੇਖੋ, ਅਲਮਾਰੀ ਵੀ ਹੈ ਤਾਂ ਕਿ
ਤੇ ਇਸੇ ਤਰ੍ਹਾਂ ਹੀ ਜਿਹੜਾ ਇਸੇ ਤਰ੍ਹਾਂ ਹੀ ਮੈਡੀਕਲ ਕਾਲਜ ਦਾ ਜਿਹੜਾ ਪ੍ਰਿੰਸੀਪਲ ਨੇ ਰਾਜੀਵ ਦੇਵਗਨ, ਉਹਨਾਂ ਦਾ ਬ੍ਰਦਰ ਵੀ ਇਹੀ ਰੂਮ 'ਚ ਸੀ, ਅਗਲੇ ਰੂਮ 'ਚ। ਅੱਜ ਤੁਸੀਂ ਦੇਖ ਸਕਦੇ ਹੋ ਕਿ ਇਹ ਰੂਮ ਦੇ ਤਾਲੇ ਲੱਗੇ ਲਟਕ ਰਹੇ। ਇਹ ਇਹਨਾਂ ਨੇ ਜਿਹੜੇ ਇਹਨਾਂ ਦੀ ਟੌਪ ਬਿਊਰੋਕ੍ਰੇਸੀ ਹੈ, ਇਹਨਾਂ ਨੇ ਇਸੇ ਕੰਮਾਂ ਨੂੰ ਰੱਖਿਆ ਕਿ ਜਿਹੜਾ ਅਸੀਂ ਸਿਫਾਰਸ਼ੀ ਮਤਲਬ ਲੋਕਾਂ ਨੂੰ ਇੱਥੇ ਰੱਖਣਾ ਹੈ, ਬਿਮਾਰੀ ਦਾ
ਇਹ ਰੂਮ 'ਚ ਸੀ, ਇਹ ਲੌਕ ਤੇ ਖੁੱਲ੍ਹਾ ਹੋਇਆ।
ਜੋ ਮੇਰੀ ਜੇਲ੍ਹ ਸੁਪਰਡੈਂਟ ਗੋਇੰਦਵਾਲ ਸਾਹਿਬ ਉਹਨਾਂ ਨਾਲ ਗੱਲ ਹੋਈ ਕਿ ਇਸ ਵਾਸਤੇ ਬੋਰਡ ਵੀ ਉਹਨਾਂ ਨੇ ਕੰਡਕਟ ਕੀਤਾ, ਉਹ ਦੇਖਦੇ ਆ।
ਖੁੱਲ੍ਹਾ ਹੋਇਆ ਹੈ, ਲੌਕ ਖੁੱਲ੍ਹਾ ਹੋਇਆ ਹੈ।
ਅੱਛਾ, ਲੌਕ ਵੈਸੇ ਹੀ।
ਲੌਕ ਵੈਸੇ ਲਟਕਾਇਆ ਹੋਇਆ ਸ਼ੋਅ ਵਾਸਤੇ, ਬਟ
ਤਾਂ ਇੱਥੇ ਇੱਕ ਸਟਾਫ ਨਰਸ ਵੀ ਤੁਸੀਂ ਦੇਖ ਸਕਦੇ ਹੋ ਬੈਠੇ ਨੇ ਮੈਡਮ, ਦੇਖ ਸਕਦੇ ਹੋ ਕਿ ਉਹ ਡਿਊਟੀ ਤੇ ਨੇ। ਤਾਂ ਮੈਮ, ਅੱਜ ਇੱਥੇ ਕੋਈ ਫਿਲਹਾਲ ਦਾਖਲ ਹੈ ਕੋਈ ਕਿ ਨਹੀਂ ਤੁਹਾਡੀ ਵਾਰਡ ਦੇ ਵਿੱਚ ਸਵਾਈਨ ਫਲੂ?
ਨਹੀਂ, ਇਸ ਵਾਰਡ ਵਿੱਚ ਆਪਣੇ ਪੇਸ਼ੈਂਟ ਨਹੀਂ ਹੁੰਦੇ। ਜਿਹੜੇ ਪੇਸ਼ੈਂਟ ਦੂਸਰੇ ਵਾਰਡਾਂ ਵਿੱਚ ਜਿਵੇਂ ਐਡਮਿਟ ਹੋਏ ਹੁੰਦੇ ਨੇ, ਸਾਨੂੰ ਜੇ ਆਰਡਰ ਤੇ ਮਤਲਬ ਜਿਹੜੇ ਹੁੰਦੇ ਨੇ।
ਜਿਹੜਾ ਕੰਸਰਨਡ ਯੂਨਿਟ ਤੋਂ ਆ ਜਾਂਦਾ, ਉਹ ਤੁਸੀਂ ਇੱਥੇ ਦਾਖਲ ਕਰ ਲੈਂਦੇ?
ਹਾਂਜੀ, ਸਾਨੂੰ ਜਦੋਂ ਉੱਪਰੋਂ ਆਰਡਰ ਆਉਂਦੇ ਆ, ਅਸੀਂ ਉਸ ਹਿਸਾਬ ਨਾਲ
ਤਾਂ ਇਸ ਟਾਈਮ ਜਿਹੜਾ ਨਰੇਸ਼ ਕੁਮਾਰ ਪ੍ਰਿੰਸੀਪਲ ਦੇ ਬ੍ਰਦਰ ਨੇ, ਉਹ ਕਿੱਥੇ ਸ਼ਿਫਟ ਕਰ ਦਿੱਤੇ ਗਏ?
ਉਹਨਾਂ ਦਾ ਮਤਲਬ ਕਾਰਡੀਓ ਵਿੱਚ ਟ੍ਰੀਟਮੈਂਟ ਚੱਲਦਾ ਤੇ ਉਹ ਕਾਰਡੀਓ ਵਿੱਚ ਹੁੰਦਾ।
ਜੀ, ਤਾਂ ਬਿਲਕੁਲ ਜਿਸ ਤਰ੍ਹਾਂ ਇਹ ਸਟਾਫ ਨਰਸ ਨੇ ਮੈਮ ਇਹਨਾਂ ਦੱਸਿਆ ਕਿ ਉਸ ਖਬਰ ਤੋਂ ਬਾਅਦ ਕਮ ਸੇ ਕਮ ਇਹ ਤਾਂ ਹੋਇਆ ਕਿ ਉਹਨਾਂ ਦਾ ਇਲਾਜ ਵਾਸਤੇ ਉਹਨਾਂ ਨੂੰ ਪ੍ਰੋਪਰ ਜਿਹੜਾ ਕਾਰਡੀਓਲੋਜੀ ਡਿਪਾਰਟਮੈਂਟ ਹੈ, ਪਰਮਿੰਦਰ ਸਿੰਘ ਮੰਗੇੜਾ ਜਿਹੜਾ ਡਾਕਟਰ ਨੇ ਜਿਹੜੇ ਉਹਨਾਂ ਦਾ ਇਲਾਜ ਕਰ ਰਹੇ ਆ, ਉਹਨਾਂ ਦੀ ਸੁਪਰਵਿਜ਼ਨ 'ਚ ਉਹ ਸ਼ਿਫਟ ਤਾਂ ਹੋ ਗਏ ਨੇ, ਪਰ ਜਦ ਮੈਂ ਡਾਕਟਰ ਪਰਮਿੰਦਰ ਨਾਲ ਗੱਲਬਾਤ ਕੀਤੀ ਤਾਂ ਉਹ ਵੀ ਕਿਸੇ ਨਾ ਕਿਸੇ ਦਬਾਅ ਹੇਠ ਮੈਨੂੰ ਨਜ਼ਰ ਸਾਫ਼ ਆਉਂਦੇ ਰਹੇ, ਉਹਨਾਂ ਫੋਨ ਤੱਕ ਨਹੀਂ ਚੁੱਕੇ ਕਿ ਕੀ ਉਹਨਾਂ ਨੂੰ ਡਰੱਗਸ ਦਿੱਤੇ ਜਾ ਰਹੇ, ਕੀ ਦਵਾਈਆਂ ਦਿੱਤੀਆਂ ਨੇ। ਪਰ ਇੱਕ ਸਟਾਫ ਨਰਸ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਦੱਸਿਆ ਕਿ ਓਰਲ ਟ੍ਰੀਟਮੈਂਟ ਜਸਟ ਚੱਲ ਰਿਹਾ ਤੇ ਇੱਕ ਫਲੂਇਡ NS ਦਿੱਤਾ ਜਾ ਰਿਹਾ, ਕੋਈ ਖਾਸ ਨਹੀਂ।
ਪੇਸ਼ੈਂਟ ਨੂੰ ਦੇਖ ਕੇ ਆਏ
ਮੈਂ ਖੁਦ ਦੇਖਿਆ, ਬਸ ਨਾਰਮਲ, ਜਿਸ ਤਰ੍ਹਾਂ ਕਿ ਤੁਸੀਂ ਹੈਰਾਨ ਹੋਵੋਗੇ ਕਿ 1.5 ਮਹੀਨੇ ਤੋਂ ਜਿਹੜਾ ਇੱਥੇ ਕੈਦੀ ਜਿਹੜਾ ਬਿਠਾਇਆ ਜਾ ਰਿਹਾ, ਕੋਈ ਮੇਜਰ ਸਰਜਰੀ ਨਹੀਂ, ਕੋਈ ਕਿਸੇ ਤਰ੍ਹਾਂ ਦੀ। ਆਮ ਲੋਕਾਂ ਨੂੰ ਤੇ ਇੱਥੇ ਇਲਾਜ ਛੇਤੀ ਕਿਤੇ ਮਿਲਦਾ ਨਹੀਂ, ਪਰ ਜਿਹੜੇ VVIP ਲੋਕ ਨੇ, ਉਹਨਾਂ ਦਾ ਦੇਖੋ ਕਿੰਨੀ ਕਿੱਥੇ ਕਦਰ ਕੀਮਤ ਵਧੀ ਪਈ ਹੈ।
ਬਿਲਕੁਲ, ਪੁਲਿਸ ਮੁਲਾਜ਼ਮ ਵੀ ਇੱਥੇ ਨੇ।
ਇਹ ਆਮ ਪਾਰਟੀ ਦੀ ਸਰਕਾਰ 'ਚ ਕੁਝ ਹੋ ਰਿਹਾ, ਜਿਹੜਾ ਕਿ CM ਸਾਹਿਬ ਕਹਿੰਦੇ ਨੇ ਕਿ ਇੱਥੇ ਆਮ ਲੋਕਾਂ ਦੀ ਸਰਕਾਰ ਹੈ।
ਜੀ, ਬਿਲਕੁਲ।
ਖੁਦ ਹੀ ਅੰਦਾਜ਼ਾ ਲਗਾ ਸਕਦੇ ਕਿ ਆਮ ਲੋਕਾਂ ਦੀ ਇਹ ਸਰਕਾਰ ਹੈ ਕਿ ਖਾਸ ਲੋਕਾਂ ਦੀ ਪਰ ਦੇਖੋ, ਇਸ ਤੋਂ ਇਲਾਵਾ ਜੇ ਗੱਲ ਕਰੀਏ ਕਿ ਇਹ ਜਿਹੜੇ ਨਰੇਸ਼ ਕੁਮਾਰ ਹੈ ਕੈਦੀ, ਇਸ ਦੀ ਕੱਲ੍ਹ ਤਰੀਕ ਵੀ ਹੈ, ਤਰਨਤਾਰਨ ਮਾਨਯੋਗ ਜਿਹੜੀ ਅਦਾਲਤ ਦੇ ਵਿੱਚ ਕੇਸ ਹੈ, ਤਾਂ ਦੇਖਦੇ ਹਾਂ ਕਿ ਕੱਲ੍ਹ ਉਹ ਜ਼ਮਾਨਤ ਹੋ ਸਕਦੀ ਕਿ ਨਹੀਂ।
ਸਰਕਾਰ। ਜੀ, ਜੀ।
ਜੇ ਜ਼ਮਾਨਤ ਹੋ ਗਈ, ਸ਼ਾਇਦ ਇਹੀ ਸਮਾਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ ਕਿ ਕੱਲ੍ਹ ਦਾ ਦਿਨ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਦੇਖਾਂਗੇ। ਪਰ ਫਿਰ ਵੀ ਸਾਡੀ ਇੱਥੇ ਕੈਮਰੇ ਦੀ ਨਜ਼ਰ ਬਿਲਕੁਲ ਬਣੀ ਰਹੇਗੀ ਆਉਣ ਵਾਲੇ ਸਮੇਂ 'ਚ ਵੀ ਕਿ ਕਿਸ ਤਰ੍ਹਾਂ ਇਹ ਭ੍ਰਸ਼ਟਾਚਾਰ ਕਰਕੇ ਇੱਥੋਂ ਦੇ ਜਿਹੜੇ ਕੁਝ ਡਾਕਟਰ ਨੇ, ਉਹ ਲੋਕਾਂ ਦਾ ਜਿਹੜਾ ਆਮ ਲੋਕਾਂ ਦਾ ਸ਼ੋਸ਼ਣ ਵੀ ਕਰਦੇ ਨਜ਼ਰ ਆ ਰਹੇ ਨੇ।
ਐਮਐਲਏ ਸਾਹਿਬ ਨਾਲ ਤੁਸੀਂ ਕੋਈ ਮੁਲਾਕਾਤ ਹੋਈ ਹੈ ਉਹਨਾਂ ਦੇ ਕਿਸੇ ਅਟੈਂਡਰ ਦੇ ਨਾਲ?
ਨਹੀਂ, ਉਹਨਾਂ ਨਾਲ ਮੇਰੀ ਕੋਈ ਮੁਲਾਕਾਤ ਨਹੀਂ ਹੋਈ ਐਮਐਲਏ ਸਾਹਿਬ ਨਾਲ। ਆਪਾਂ ਉਹਨਾਂ ਨਾਲ ਵੀ ਕਰਨ ਜਾ ਰਹੇ ਮੁਲਾਕਾਤ। 2 ਨੰਬਰ ਵਾਰਡ ਜਿਹੜੀ
ਕੁਝ ਪਤਾ ਲੱਗਾ ਕਿਹੜੀ ਬਿਮਾਰੀ ਦੇ ਥਰੂ ਇਹਨਾਂ ਨੂੰ ਇੱਥੇ ਐਡਮਿਟ ਹਾਲੇ ਵੀ ਕੀਤਾ ਹੈ?
ਉਹ ਡਾਕਟਰ, ਜਿਹੜਾ ਡਾਕਟਰ ਹੈ ਜਿਹਦੀ ਵਾਰਡ, ਉਹ ਕੁਝ ਦੱਸ ਹੀ ਨਹੀਂ ਰਹੇ। ਫੋਨ ਕੀਤੇ ਤਿੰਨ, ਨਹੀਂ ਫੋਨ ਚੁੱਕ ਰਹੇ। ਆਪਾਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ।
ਕੀ ਕਾਰਨ ਕੀ ਸਮਝਦੇ ਹੋ?
ਸਮਝਦੇ ਬਸ ਅੱਜ ਤੱਕ ਵੇਖੋ, ਪਹਿਲਾਂ ਵੀ ਸਾਬਕਾ ਡਿਪਟੀ ਸੀਐਮ ਓਪੀ ਸੋਨੀ, ਜਦੋਂ ਉਹਨਾਂ ਤੇ ਵਿਜੀਲੈਂਸ ਬਿਊਰੋ ਨੇ ਪਰਚਾ ਦਰਜ ਕੀਤਾ ਸੀ, ਉਹ ਵੀ ਇੱਥੇ ਆਰਾਮ ਫਰਮਾਉਂਦੇ ਹੁੰਦੇ ਸੀ। ਇਹੋ ਜਿਹੀਆਂ ਕਈ ਉਦਾਹਰਨਾਂ ਨੇ ਸੋਮੇ, ਇੱਕ ਨਹੀਂ ਹੈ। ਜੇ ਮੈਂ ਗੱਲ ਕਰਾਂ ਪੂਰੇ ਪੰਜਾਬ ਦੀ ਜਾਂ ਦੇਸ਼ ਦੇ ਵੱਖ-ਵੱਖ ਕੋਨਿਆਂ ਦੀ, ਇਹ ਚੀਜ਼ਾਂ ਆਮ ਹੀ ਨਜ਼ਰ ਆਉਂਦੀਆਂ ਨੇ। ਪਰ ਮੇਰਾ ਮਕਸਦ ਇਹ ਹੈ ਕਿ ਆਮ ਲੋਕਾਂ ਤੱਕ ਕੀ ਜਿਹੜੀਆਂ ਹੈਲਥ ਫੈਸਿਲਿਟੀਜ਼ ਆ, ਉਹ ਦੇ ਪਾ ਰਹੀ ਸਰਕਾਰ, ਕਿ VIP ਜਿਹੜੀ ਬਸ ਖਾਨਾ ਪੂਰਤੀ ਆ, ਜਿਨ੍ਹਾਂ ਨੇ ਦੇਸ਼ ਚਲਾਉਣਾ, ਬਸ ਉਹਨਾਂ ਦੇ ਆਲੇ ਦੁਆਲੇ ਇਹ ਜਿਹੜਾ ਤੰਤਰ ਆ, ਇਹ ਘੁੰਮਦਾ ਨਜ਼ਰ ਆਉਂਦਾ।
ਜੀ, ਹੁਣ ਵੇਖਣਾ ਇਹ ਹੈ ਕਿ ਜਿਹੜੇ ਇਹ VIP treatment ਲੈ ਰਹੇ ਸਨ, ਉਹਨਾਂ ਨੂੰ ਹੁਣ ਨਾਰਮਲ ਵਾਰਡ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਤੇ ਜਿੱਦਾਂ ਕਿ ਹੁਣੇ ਸਾਡੇ ਸੀਨੀਅਰ ਜਰਨਲਿਸਟ ਰਾਹੁਲ ਕੁੰਨ ਨੇ ਤੁਹਾਨੂੰ ਦੱਸਿਆ ਕਿ ਹੁਣ ਬਸ ਉਹ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰੀਕੇ ਦੇ ਨਾਲ ਉਹ ਐਮਐਲਏ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਤੇ ਡਾਕਟਰ ਦੇ ਨਾਲ ਵੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਆਖਿਰ ਉਹਨਾਂ ਨੂੰ ਇੱਦਾਂ ਦੀ ਕਿਹੜੀ ਸੀਰੀਅਸ ਬਿਮਾਰੀ ਹੈ ਜਾਂ ਕਿਹੜੀ ਬਿਮਾਰੀ ਨਾਲ ਜੂਝ ਰਹੇ ਨੇ ਜੋ ਹਾਲੇ ਤੱਕ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ।